ਔਰ ਉਸ ਤੋਂ ਪਹਿਲਾਂ ਰਾਤ ਨੂੰ ਮੈਂ ਗਿਆ ਸੀ ਉੱਥੇ ਦੇਖਣ ਲਈ, ਘੋਖਣ ਲਈ ਔਰ ਆਊਟ ਆਫ ਕਿਉਰਿਓਸਿਟੀ ਵੀ ਅਸੀਂ ਮਤਲਬ ਉੱਥੇ ਹੋ ਕੀ ਰਿਹਾ, ਜਦੋਂ ਸਾਰੇ ਪਾਸੇ ਰੌਲਾ ਪਿਆ ਬਈ ਉੱਥੇ ਜਿਹੜਾ ਉਹਨਾਂ ਨੂੰ ਖਦੇੜ ਦਿੱਤਾ ਗਿਆ। ਤੇ ਜਦੋਂ ਅਸੀਂ ਪੁਲ ਤੋਂ ਚੜ੍ਹਦੇ ਹਾਂ ਪਰਲੇ ਪਾਸੇ, ਜਦੋਂ ਪੁਲ ਤੋਂ ਅਸੀਂ ਚੜ੍ਹੇ, ਮਤਲਬ ਟੇਲ ਐਂਡ ਤੋਂ ਮੈਂ ਦੱਸਦਾ, ਤੇ ਉਹ ਵੀਰਾਨ ਪਿਆ ਸੀ ਸਾਰਾ, ਸਾਰਾ ਸੁਨਸਾਨ ਪਿਆ ਸੀ। ਟਰਾਲੀਆਂ ਜਿਹੜੇ ਉਹਨਾਂ ਦੇ ਤੰਬੂ ਨੇ ਸਾਰੇ ਖਾਲੀ ਪਏ ਸੀ, ਹੈ ਨਾ?
ਜੀ।
ਕੁਰਸੀਆਂ ਵੀ ਪਲਟੀਆਂ ਹੋਈਆਂ ਸੀ, ਮੰਜੇ ਟੇਢੇ ਸਿੱਧੇ, ਮਤਲਬ ਐਂ ਲੱਗਦਾ ਸੀ ਵੀ ਇੱਥੇ ਕੁਝ ਹੋ ਕੇ ਹਟਿਆ। ਔਰ ਉੱਥੇ ਕੋਈ ਨਹੀਂ ਸੀ। ਫਿਰ ਅਸੀਂ ਹੌਲੀ ਹੌਲੀ ਅੱਗੇ ਵੱਧਦੇ ਗਏ ਤੇ ਮੈਂ ਇਕੱਲਾ ਸੀ, ਦੋ ਤਿੰਨ ਪੱਤਰਕਾਰ ਮੇਰੇ ਤੋਂ ਕਾਫੀ ਅੱਗੇ ਲੱਗ ਗਏ ਤੇ ਮੈਂ ਆਪਣੀ ਫੋਟੋਆਂ ਫੋਟੋਆਂ ਖਿੱਚਦਾ ਗਿਆ।
ਜੀ।
ਤੇ ਉੱਥੇ ਹੌਲੀ ਹੌਲੀ ਅੱਗੇ ਵੱਧ ਕੇ ਮੈਂ ਦੇਖਿਆ ਕਿ ਜਿਹੜੇ ਰੈਪਿਡ ਐਕਸ਼ਨ ਫੋਰਸ ਦੀ ਜਿਹੜੀ ਯੂਨੀਫਾਰਮ ਹੈ ਪੰਜਾਬ ਪੁਲਿਸ ਦੀ, ਉਹਨਾਂ ਨੇ ਮੈਨੂੰ ਪੁੱਛਿਆ, "क्या कर रहे हो?"
ਜੀ।
ਮੈਂ ਕਿਹਾ, "ਅਸੀਂ ਮੀਡੀਆ ਤੋਂ ਆਏ ਹਾਂ।" ਤੇ ਉਹਨਾਂ ਨੇ ਕਿਹਾ, "ਚਲੋ ਠੀਕ ਹੈ।" ਤੇ ਫਿਰ ਅੱਗੇ ਅੱਗੇ ਜਿਹੜੀ ਹੈ ਆਵਾਜ਼ਾਂ ਆਉਣ ਲੱਗ ਗਈਆਂ, ਉਹ ਆਵਾਜ਼ਾਂ Bulldozer ਦੀਆਂ ਸੀ। ਤਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਇਲੈਂਸ ਤੋਂ, ਜਿਸ ਤਰ੍ਹਾਂ ਬਹੁਤ ਇੱਕਦਮ ਸੁਨਸਾਨ ਜਿਹੜਾ ਵੀਰਾਨ ਸੀ ਟੇਲ ਐਂਡ, ਜਿਵੇਂ ਜਿਵੇਂ ਅੱਗੇ ਵੱਧਦੇ ਗਏ ਤੇ Bulldozer ਵੱਲ, ਤੇ ਆਵਾਜ਼ਾਂ Bulldozer ਦੀਆਂ ਤੇਜ਼ ਹੁੰਦੀਆਂ ਗਈਆਂ।